Audio Jungle. Audio Jungle.
Sarhad A Punjab news channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਅਰਵਿੰਦਰ ਸਿੰਘ ਭਾਟੀਆ। ਹਲਕਾ ਖੇਮਕਰਨ ਦੇ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਵਿੱਚ ਬਲਾਕ ਪ੍ਰਧਾਨ ਸਰਵਣ ਸਿੰਘ, ਸਰਪੰਚ ਰਣਜੀਤ ਸਿੰਘ, ਮੈਂਬਰ ਪੰਚਾਇਤ ਯਾਦਵਿੰਦਰ ਸਿੰਘ ਵੱਲੋਂ ਰਿਕਾਰਡ ਤੋੜ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਬਲਾਕ ਪ੍ਰਧਾਨ ਸਰਵਣ ਸਿੰਘ ਜਮਾਲਪੁਰਾ, ਸਰਪੰਚ ਰਣਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਪਿੰਡ ਅੰਦਰ ਗਲੀਆਂ ਨਾਲੀਆਂ ਵਿੱਚ ਲੋਕ ਟਾਇਲ, ਪਾਰਕ, ਕੂੜਾਦਾਨ, ਬੱਸ ਸਟੈਂਡ ਅਤੇ ਸ਼ਮਸ਼ਾਨ ਘਾਟ ਦਾ ਕੰਮ ਵਿਧਾਇਕ ਸਰਵਣ ਸਿੰਘ ਧੁੰਨ ਵੱਲੋਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਕਰਵਾਏ ਗਏ ਹਨ। ਇਸ ਤੋਂ ਇਲਾਵਾ ਪਿੰਡ ਦੇ ਮੈਂਬਰ ਪੰਚਾਇਤ ਯਾਦਵਿੰਦਰ ਸਿੰਘ ਵੱਲੋਂ ਪੱਤਰਕਾਰਾਂ ਨੂੰ ਆਂਗਣਵਾੜੀ ਸੈਂਟਰ ਦਿਖਾਇਆ ਗਿਆ, ਜਿੱਥੇ ਕਿ ਆਂਗਣਵਾੜੀ ਸੈਂਟਰ ਪੂਰੀ ਤਰ੍ਹਾਂ ਤਿਆਰ ਹੋ ਚੁੱਕਿਆ ਹੈ। ਯਾਦਵਿੰਦਰ ਨੇ ਕਿਹਾ ਕਿ ਇਸ ਨੂੰ ਪਲਸਤਰ ਕਰਵਾ ਕੇ, ਰੰਗ ਕਰਵਾ ਕੇ ਜਲਦੀ ਹੀ ਟੀਚਰਾਂ ਦੇ ਹਵਾਲੇ ਕੀਤਾ ਜਾਵੇਗਾ, ਤਾਂ ਜੋ ਨੰਨੇ ਮੁੰਨੇ ਬੱਚੇ ਇਸ ਵਿੱਚ ਬੈਠ ਕੇ ਆਪਣੇ ਪੜ੍ਹਾਈ ਦੀ ਸ਼ੁਰੂਆਤ ਕਰ ਸਕਣ। ਆਓ ਆਪਾਂ ਗੱਲਬਾਤ ਕਰਦੇ ਹਾਂ ਮੈਂਬਰ ਪੰਚਾਇਤ ਯਾਦਵਿੰਦਰ ਸਿੰਘ ਦੇ ਨਾਲ ਕਿ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ। ਇਹ ਜਿਹੜਾ ਯਾਦਵਿੰਦਰ ਜੀ ਕਮਰਾ ਬਣਾਇਆ, ਇਹ ਕਾਹਦੇ ਵਾਸਤੇ ਜੀ?
ਇਹ ਜੀ ਆਂਗਣਵਾੜੀ ਸੈਂਟਰ ਤਿਆਰ ਕੀਤਾ ਗਿਆ ਛੋਟੇ ਬੱਚਿਆਂ ਲਈ।
ਅੱਛਾ, ਇਹ ਪਹਿਲਾਂ ਨਹੀਂ ਸੀ ਹੈਗਾ ਜੀ?
ਇਹ ਪਹਿਲਾਂ ਨਹੀਂ ਹੈਗਾ ਜੀ। ਕੋਈ ਸਾਡੀਆਂ ਮੈਡਮਾਂ ਦੀਆਂ ਮੰਗਾਂ ਸੀ ਕਿ ਸਾਨੂੰ ਆਂਗਣਵਾੜੀ ਸੈਂਟਰ ਮਤਲਬ ਵੱਖਰਾ ਤਿਆਰ ਕਰਕੇ ਦਿੱਤਾ ਜਾਏ।
ਅੱਛਾ, ਤੇ ਫਿਰ ਕਰਵਾ ਕੌਣ ਰਿਹਾ ਕੰਮ ਜੀ?
ਕਰਵਾ ਜੀ ਐਮਐਲਏ ਸਰਦਾਰ ਧੁੰਨ ਸਿੰਘ ਦੀ ਦੇਣ ਹੇਠ ਸਾਰੇ ਕੰਮ ਹੋ ਰਹੇ ਆ ਜੀ। ਹਾਂਜੀ।
ਤੇ ਤੁਹਾਡੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ?
ਤੇ ਮੇਰੇ ਪਿੰਡ ਦੇ ਸਰਪੰਚ ਸਰਦਾਰ ਰਣਜੀਤ ਸਿੰਘ ਤੇ ਬਲਾਕ ਪ੍ਰਧਾਨ ਵੀਰ ਸਰਵਣ ਸਿੰਘ।
ਅੱਛਾ, ਦੋਵੇਂ ਮਿਲ ਕੇ ਕਰਾ, ਠੀਕ। ਆਓ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਜਮਾਲਪੁਰ ਦੀਆਂ ਗਲੀਆਂ, ਜਿਨ੍ਹਾਂ ਵਿੱਚ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਵਿੱਚ ਲੋਕ ਟਾਇਲ ਲਗਾਈ ਗਈ ਹੈ। ਇਹ ਸਾਰਾ ਕੰਮ ਬਲਾਕ ਪ੍ਰਧਾਨ ਸਰਵਣ ਸਿੰਘ ਜਮਾਲਪੁਰ ਅਤੇ ਸਰਪੰਚ ਰਣਜੀਤ ਸਿੰਘ ਦੀ ਦੇਖ ਦੇਖ ਵਿੱਚ ਹੋਇਆ ਹੈ। ਪਿੰਡ ਜਮਾਲਪੁਰ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਅਸੀਂ ਤੁਹਾਨੂੰ Sarhad A Punjab news channel ਤੇ ਦਿਖਾ ਰਹੇ ਹਾਂ।
ਆਪਾਂ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ। ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਹੋਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਸੀ ਕਿ ਜਿਹੜੇ ਪਿੰਡ ਵਿੱਚ ਮੈਂ ਵਿਕਾਸ ਕਾਰਜ ਕਰਵਾਵਾਂਗਾ, ਉਹਨਾਂ ਪਿੰਡਾਂ ਵਿੱਚ ਹੀ ਵੋਟਾਂ ਮੰਗਣ ਜਾਵਾਂਗਾ। ਜੇ ਮੈਂ ਵਿਕਾਸ ਕਾਰਜ ਕਰਵਾਏ ਹਨ ਤਾਂ ਮੈਨੂੰ ਵੋਟਾਂ ਪਾ ਦਿਓ, ਜੇ ਮੈਂ ਨਹੀਂ ਪਾਏ ਤਾਂ ਮੈਨੂੰ ਵੋਟਾਂ ਭਰਾਵੋ ਨਾ ਪਾਇਓ। ਪਰ ਆਹ ਪਿੰਡ ਜਮਾਲਪੁਰਾ ਵੇਖ ਕੇ ਲੱਗਦਾ ਏ ਕਿ ਸਾਰੇ ਹੀ ਪਿੰਡਾਂ ਅੰਦਰ ਇਸ ਤਰ੍ਹਾਂ ਹੀ ਵਿਕਾਸ ਕਾਰਜ ਜਿਹੜੇ ਆ ਕਰਵਾਏ ਜਾ ਰਹੇ ਹਨ। ਪਿੰਡ ਜਮਾਲਪੁਰਾ ਵਿੱਚ ਧੰਨ ਧੰਨ ਬਾਬਾ ਗਿਆਰ੍ਹਵੀਂ ਪੀਰ ਜੀ ਦੀ ਜਗ੍ਹਾ ਉਤੇ ਕਰਵਾਏ ਗਏ ਵਿਕਾਸ ਕਾਰਜ ਦਿਖਾਈ ਦੇ ਰਹੇ ਹਨ। ਇਸ ਮੌਕੇ ਸਰਹੱਦੇ ਪੰਜਾਬ ਟੀਮ ਵੱਲੋਂ ਹਲਕਾ ਖੇਮਕਰਨ ਦੇ ਵਿਧਾਇਕ ਸਰਵਣ ਸਿੰਘ ਧੁੰਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਕੋਈ ਵੀ ਹਲਕਾ ਖੇਮਕਰਨ ਦੇ ਵਿੱਚ ਪਿੰਡ ਵਿਕਾਸ ਕਾਰਜਾਂ ਤੋਂ ਅਧੂਰਾ ਨਹੀਂ ਰਹਿਣ ਦਿੱਤਾ ਜਾਵੇਗਾ। ਇਸ ਮੌਕੇ ਵਿਧਾਇਕ ਸਰਵਣ ਸਿੰਘ ਧੁੰਨ ਨੇ ਬਲਾਕ ਪ੍ਰਧਾਨ ਸਰਵਣ ਸਿੰਘ ਜਮਾਲਪੁਰਾ, ਸਰਪੰਚ ਰਣਜੀਤ ਸਿੰਘ ਅਤੇ ਮੈਂਬਰ ਪੰਚਾਇਤ ਯਾਦਵਿੰਦਰ ਸਿੰਘ ਦਾ ਧੰਨਵਾਦ ਕੀਤਾ। ਆਓ ਆਪਾਂ ਗੱਲਬਾਤ ਕਰਦੇ ਹਾਂ ਪਿੰਡ ਜਮਾਲਪੁਰ ਦੇ ਇਲਾਕਾ ਵਾਸੀਆਂ ਦੇ ਨਾਲ ਕਿ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ। ਜੀ ਭਾਜੀ, ਕੀ ਨਾਂ ਤੁਹਾਡਾ ਜੀ?
ਸੁਖਦੇਵ ਸਿੰਘ ਜੀ।
ਸਰਦਾਰ ਸੁਖਦੇਵ ਸਿੰਘ ਜੀ, ਜਿਹੜਾ ਅੱਜ ਇੱਥੇ ਜਮਾਲਪੁਰੇ ਦੇ ਵਿੱਚ ਵਿਕਾਸ ਦੀ ਆਪਾਂ ਗੱਲ ਕਰੀਏ ਤੇ ਕਿੰਨੇ ਕੁ ਚਿਰਾਂ ਤੋਂ ਲੱਗਦਾ ਵੀ ਤੁਹਾਨੂੰ ਵਿਕਾਸ ਕਾਰਜ ਸ਼ੁਰੂ ਹੋਏ ਆ ਜਿਹੜੇ ਹੋਣੇ ਹੋਏ ਆ?
ਇਹ ਸਾਨੂੰ ਤੇ ਇਸੇ ਸਰਕਾਰ ਨੇ ਕੀਤਾ ਵਾ, ਪਹਿਲੀਆਂ ਤੇ ਸਾਨੂੰ ਸੱਤਰ ਸਾਲ ਹੋ ਗਏ ਆ ਵੀ ਕੋਈ ਕੰਮ ਨਹੀਂ
ਪਹਿਲਾਂ ਇਹ ਗਲੀਆਂ ਇੱਟਾਂ ਕਿੰਨੀਆਂ ਇੱਟਾਂ ਲਾ ਦਿੰਦੇ ਪੁੱਟ ਕੇ ਤੇ।
ਆ ਜਿਹੜਾ ਹੁਣ ਹੀ ਹੋਇਆ ਵਾ।
ਮਤਲਬ ਇਹ ਵਿ- ਵਿਧਾਇਕ ਸਰਵਣ ਸਿੰਘ ਤੁਹਾਨੂੰ ਵਧੀਆ ਕੰਮ ਕਰ ਰਹੇ?
ਬਹੁਤ ਵਧੀਆ ਕੰਮ ਕੀਤਾ, ਬਹੁਤ ਜ਼ਿਆਦਾ। ਹਾਂਜੀ, ਹੱਕਦਾਰ ਪੂਰੇ ਜੀ, ਸੌ ਪਰਸੈਂਟ।
ਅੱਛਾ, ਤੇ ਵੋਟਾਂ ਦੇ ਹੱਕਦਾਰ ਹੈਗੇ ਆ ਨਾ ਫਿਰ ਉਹ? ਉਹਨਾਂ ਦੇ ਪਹਿਲਾਂ ਹੀ ਉਹਨਾਂ ਦੇ ਪਹਿਲਾਂ ਹੀ ਵਿਧਾਇਕ ਧੁੰਨ ਸਾਹਿਬ ਨੇ ਕਿਹਾ ਵੀ ਜੇ ਮੈਂ ਕੰਮ ਕਰਾਉਂਗਾ ਤੇ ਮੈਨੂੰ ਵੋਟਾਂ ਪਾ ਦਿਓ ਤੇ ਨਹੀਂ ਤੇ ਭਾਵੇਂ ਨਾ ਪਾਇਓ ਜੀ।
ਹਾਂਜੀ ਜੀ, ਕੰਮ ਦੇ ਨੂੰ ਹੀ ਇਹ ਵੋਟਾਂ ਪੈਣੀਆਂ ਜੀ। ਜਿੰਨਾ ਕੰਮ ਕੀਤਾ ਵਾ, ਬਹੁਤ ਵਧੀਆ ਕੰਮ ਕੀਤਾ।
ਐਦੋ ਕੰਮ ਐਦੋ ਹੋਰ ਕਿੰਨਾ ਕੁ ਚੰਗਾ ਕਰਨਾ ਐਦੋ ਕੰਮ ਹੋਰ।
ਹਾਂਜੀ ਬਾਪੂ ਜੀ, ਤੁਹਾਡਾ ਕੀ ਨਾਂ ਹੈ?
ਅਜੀਤ ਸਿੰਘ।
ਅਜੀਤ ਸਿੰਘ।
ਹੂੰ।
ਤੇ ਕਿੱਦਾਂ ਵੀ ਵਧੀਆ ਵਿਕਾਸ ਕਾਰਜ ਹੋਏ ਜੀ?
ਮਾਨਾ ਤੇ ਬਹੁਤ ਚੰਗਾ ਵਾ। ਅੱਗੇ ਕੁੱਤੇ ਗਲੀਆਂ ਝੱਕਦੇ, ਉਹ ਕੁੱਤਾ ਨਹੀਂ, ਗੰਦ ਨਹੀਂ ਲੈਣਾ ਨਹੀਂ ਪੱਤਾ ਨਾਲ ਬਹੁਤ ਆਪ ਹੁੰਦੇ ਦੋ ਸਰਕਾਰੀ ਕੰਮ ਬਣ ਗਿਆ ਜੇ, ਸਰਕਾਰੀ ਸ਼ਹਿਰ ਦੀ ਮਾਹੌਲ ਬਣ ਗਿਆ ਸ਼ਹਿਰ ਦਾ।
ਮਤਲਬ ਅੱਖਾਂ ਬੰਦ ਕਰਕੇ ਤੁਰੇ ਜਾਈਏ। ਹੂੰ ਹੂੰ ਹੂੰ। ਹੁਣ ਭਾਜੀ ਇਹਨਾਂ ਨੇ ਕਿਹਾ ਵੀ ਜੇ ਪਹਿਲਾਂ ਸਰਕਾਰਾਂ ਬਣੀਆਂ ਹੁੰਦੀਆਂ, ਇੱਕ ਇੱਕ ਸੜਕ ਵੀ ਬਣਾਈ ਹੁੰਦੀ ਤੇ ਸਾਰਾ ਪਿੰਡ ਨਿਕਲਦਾ।
ਸਾਡਾ ਸਾਡੇ ਪਿੰਡ ਦਾ ਕੰਮ ਹੀ ਕੋਈ ਨਹੀਂ ਸੀ ਰਹਿਣਾ ਜੀ।
ਅੱਛਾ ਜੀ।
ਇੱਕ ਇੱਕ ਸਰਪੰਚ ਇੱਕ ਕੰਮ ਵੀ ਕਰੀ ਜਾਂਦਾ ਨਾ, ਇੱਕ ਐਮਐਲਏ, ਤੇ ਸਾਡੇ ਪਿੰਡ ਦਾ ਕੋਈ ਕੰਮ ਨਹੀਂ ਸੀ ਜੀ ਜਿੰਨਾ ਐਰਕੀ ਹੋ ਗਿਆ ਵਾ।
ਹੂੰ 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 ਇਹ ਬੰਦੇ ਤੁਹਾਡੇ ਅੱਗੇ ਲੱਗੇ ਸਰਵਣ ਸਿੰਘ ਤੇ ਰਣਜੀਤ ਸਿੰਘ, ਹੁਣ ਹੋਰ ਇਸ ਤੋਂ ਇਲਾਵਾ ਕੀ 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 ਕਰਾਇਆ ਸੀ?
ਭਾਜੀ, ਸਾਡਾ ਸਭ ਨੂੰ ਮੇਨ ਕੰਮ ਜਿਹੜਾ ਸੀ ਨਾ, ਸਾਡੇ ਪਿੰਡ ਦਾ ਸੀ ਸ਼ਮਸ਼ਾਨ ਘਾਟ ਦਾ, ਜਿੱਥੇ ਹਰ ਇੱਕ ਨੇ ਜਾਣਾ ਵਾ ਤੇ ਹਰ ਇੱਕ ਪਰ ਉਹ ਪਤਾ ਨਹੀਂ ਕਿੰਨੀ ਕੁ ਸੰਗਤ ਨੇ ਆਉਣਾ ਵਾ।
ਹੂੰ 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 ਹੂੰ
ਉਹ ਸਭ ਨੂੰ ਮੇਨ ਕੰਮ ਉਹ ਸੀ, ਉਹ ਵੀ ਕੰਮ ਹੋ ਗਿਆ ਵਾ। ਗਲੀਆਂ ਨਾਲੀਆਂ ਦਾ ਹੋ ਗਿਆ ਵਾ, ਪਾਰਕ ਦਾ ਬਹੁਤ ਵਧੀਆ ਕੰਮ ਜਿਹੜਾ ਵੀ ਹੋ ਗਿਆ ਵਾ।
ਹੂੰ ਹੂੰ
ਸਾਰੇ ਕੰਮ ਬਹੁਤ ਵਧੀਆ ਹੁੰਦੇ ਆ। ਇੱਕ ਫਿਰਨੀ ਦਾ ਰਹਿ ਗਿਆ, ਉਹ ਵੀ ਛੇਤੀ ਹੋ ਜਾਊਗਾ, ਅਜੇ ਦੋ ਸਾਲ ਰਹਿ ਜਾਂਦੇ ਆ
ਠੀਕ ਠੀਕ ਠੀਕ।
ਪਾਸ ਹੈ ਜੀ ਉਹ ਵੀ।
ਤੇ ਉਹ ਵੀ ਛੇਤੀ ਤੋਂ ਛੇਤੀ ਹੋ ਜਾਊਗਾ। ਬਾਕੀ ਸਾਡੇ ਪਿੰਡ ਦਾ ਕੋਈ ਕੰਮ ਨਹੀਂ ਰਹਿ ਗਿਆ ਤੇ
ਧੰਨਵਾਦ। ਹੁਣ ਤੁਸੀਂ ਕੀ ਸਮਝਦੇ ਜੇ ਫਿਰ ਵਿਧਾਇਕ ਤੇ ਤੁਹਾਨੂੰ ਜਿਹੜੇ ਵੋਟਾਂ ਦੇ ਹੱਕਦਾਰ ਹੈਗੇ ਆ?
ਬਹੁਤ ਹੱਕਦਾਰ ਹੈਗੇ ਆ ਜੀ, ਸੌ ਪਰਸੈਂਟ ਹੈ।
ਠੀਕ, ਆਓਗੇ?
ਪਾਵਾਂਗੇ ਜੀ, ਜ਼ਰੂਰ ਪਾਵਾਂਗੇ।
ਧੰਨਵਾਦ ਜੀ, Thank you. ਬਾਪੂ ਜੀ, ਕਿਹੜਾ ਪਿੰਡ ਜੀ?
ਜਮਾਲਪੁਰ।
ਨਾਂ ਕੀ ਜੀ?
ਅਵਤਾਰ ਸਿੰਘ।
ਤੇ ਬਾਪੂ ਜੀ, ਜਿਹੜਾ ਵਿਕਾਸ ਦੀ ਗੱਲ ਕਰੀਏ, ਪਹਿਲਾਂ ਵੀ ਸਰਕਾਰਾਂ, ਅਕਾਲੀ ਦਲ ਦੀ ਸਰਕਾਰ ਰਹੀ ਦਸ ਸਾਲ, ਕਾਂਗਰਸ ਦੀ ਸਰਕਾਰ ਰਹੀ ਪੰਜ ਸਾਲ, ਤੇ ਉਦੋਂ ਵਿਕਾਸ ਹੋਏ ਸੀ ਕਿ ਹੁਣ ਜਿਹੜੇ ਵਿਕਾਸ?
ਹਾਂਜੀ, ਹਾਂ, ਉਹਨਾਂ ਉਹਨਾਂ ਕੁਛ ਨਹੀਂ ਕੀਤਾ, ਉਹਨਾਂ ਕੁਛ ਨਹੀਂ ਕੀਤਾ।
ਅੱਛਾ ਜੀ।
ਇਹ ਆਪ ਪਾਰਟੀ ਆਈ ਜਦੋਂ ਦੀ ਆਈ ਆ, ਸਰਵਣ ਸਿੰਘ ਧੁੰਨ ਆਇਆ ਤੇ ਸਰਵਣ ਸਿੰਘ ਸਾਡਾ ਬੱਚਾ, ਤੇ ਇਹਨਾਂ ਨੇ ਬਹੁਤ ਪਿੰਡ ਦਾ ਵਿਕਾਸ ਵਧੀਆ ਕੀਤਾ।
ਹੂੰ ਹੂੰ ਅੱਛਾ ਜੀ, ਠੀਕ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਇਹ ਵੋਟਾਂ ਪਾਉਣ ਦੇ ਹੱਕਦਾਰ ਹੈਗੇ ਨਾ ਫਿਰ?
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਜਿੰਨਾ ਇੰਨਾ ਕੰਮ ਹੋ ਗਿਆ ਸਾਡੇ ਤੇ ਪੰਦਰਾਂ ਸਾਲ ਵੀਹ ਸਾਲ ਹੋ ਗਏ, ਹਾਲੇ ਤੱਕ ਕੰਮ ਨਹੀਂ ਕਿਸੇ ਕੀਤਾ ਜਿਹੜਾ ਇਹਨੇ ਮੁੰਡੇ ਨੇ ਦੋ ਸਾਲਾਂ ਦੇ ਵਿੱਚ ਕੰਮ ਕਰਤਾ।
ਇਹ ਕੀ ਕੀ ਕੰਮ ਕਰਾਏ ਤੁਹਾਡੇ ਪਿੰਡ? ਜਿਹੜਾ ਸਮ- ਤੁਹਾਡੇ ਪਿੰਡ ਦਾ ਬਲਾਕ ਪ੍ਰਧਾਨ ਸਰਵਨ ਸਿੰਘ ਤੇ ਸਰਪੰਚ ਰਣਜੀਤ ਸਿੰਘ ਜਿਹੜਾ?
ਸਰਵਣ ਸਿੰਘ, ਹਾਂ, ਰਣਜੀ- ਰਣਜੀਤ ਸਿੰਘ ਸਰਪੰਚ, ਹਾਂ, ਸਰਵਣ ਸਿੰਘ, ਰਣਜੀਤ ਸਿੰਘ ਸਰਪੰਚ, ਇਹਨਾਂ ਦੋਵਾਂ ਨੇ ਰਲ ਕੇ ਤੇ ਬਹੁਤ ਸੋਹਣਾ ਵਧੀਆ ਗਲੀਆਂ ਦੇ ਸਾਡੇ ਨਾਲੀਆਂ ਦਾ ਬਹੁਤ ਪਿੰਡ ਬਦਲ, ਮਸਾਨ ਘਾਟ ਵੀ ਵਧੀਆ ਬਣਾਤਾ, ਸਕੂਲ ਵਧੀਆ ਬਣਾਤਾ।
ਹਾਂ, ਦੋਵਾਂ ਨੇ ਹੀ? ਹਾਂ ਹਾਂ ਹੂੰ।
ਬਾਕੀ ਸਾਡੀ ਜਗ੍ਹਾ ਹੀ ਬਾਬੇ ਯਾਰਵੀਂ ਵਾਲੀ ਬਹੁਤ ਵਧੀਆ ਬਣਾਤੀ ਹੈ।
ਤੇ ਬਾਪੂ ਜੀ, ਵਿਧਾਇਕ ਧੁੰਨ ਨੇ ਕਿਹਾ ਸੀ ਵੀ ਜੇ ਮੈਂ ਵਿਕਾਸ ਕਰੂੰਗਾ ਤੇ ਵੋਟਾਂ ਮੰਗੂੰਗਾ, ਤੇ ਅੱਜ ਉਹ ਹੱਕਦਾਰ ਹੈਗੇ ਵੋਟਾਂ ਦੇ?
ਹਾਂ, ਹਾਂਜੀ ਹਾਂਜੀ ਹਾਂਜੀ, ਹੱਕਦਾਰ ਪੂਰੇ ਹੈਗੇ ਜੀ।
ਵੋਟਾਂ ਪਾਓਗੇ?
ਹਾਂਜੀ।
ਠੀਕ ਹੈ ਜੀ, ਧੰਨਵਾਦ ਬਾਪੂ ਜੀ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਰਵਣ ਸਿੰਘ ਹੈ ਜੀ, ਪਿੰਡ ਜਮਾਲਪੁਰ।
ਕਿਹੜਾ ਪਿੰਡ ਜੀ? ਜਮਾਲਪੁਰਾ ਵਿੱਚ ਵੀ ਜੀ ਹੁਣ ਤੱਕ ਕਿੰਨੇ ਕੁ ਵਿਕਾਸ ਕਾਰਜ ਕਰਵਾ ਚੁੱਕੇ ਜੀ?
ਅਸੀਂ ਜਮਾਲਪੁਰ ਪਿੰਡ 'ਚ ਤਕਰੀਬਨ ਅੱਸੀ ਪਰਸੈਂਟ ਸਾਡਾ ਕੰਮ ਹੋ ਗਿਆ ਪੂਰਾ, ਵੀਹ ਪਰਸੈਂਟ ਰਹਿੰਦਾ।
ਅੱਛਾ ਜੀ।
ਇੱਕ ਫਿਰਨੀ ਆ, ਇੱਕ ਬਾਪੂ ਦਲੌਰ ਸਿੰਘ ਵਾਲਾ ਪਾਇਆ ਵਾ, ਇੱਕ ਜਸਬੀਰ ਸਿੰਘ ਸਰਪੰਚ ਦੀ ਗਲੀ ਆ।
ਅੱਛਾ। ਅੱਛਾ। ਅੱਛਾ ਜੀ।
ਬਸ ਇਹੋ ਤਿੰਨ ਚੀਜ਼ਾਂ ਵਾ, ਤਿੰਨ ਗਲੀਆਂ
ਜਿਹੜੇ ਤਿਆਰ ਕੀਤੇ ਸਰਵਣ ਵੀਰ ਜੀ ਕੰਮ, ਉਹਨਾਂ ਦੇ ਮਾੜਾ ਜਿਹਾ ਜਾਣੂ ਕਰਵਾਓਗੇ?
ਤਿਆਰ ਕੀਤੇ ਵੀਰ ਜੀ ਦਾ ਸਾਰਾ ਪਿੰਡ ਹੀ ਤਿਆਰ ਕੀਤਾ, ਤੁਸੀਂ ਆਪ ਜਾ ਕੇ ਵੇਖ ਆਇਓ।
ਅੱਛਾ ਜੀ।
ਪਿੰਡ ਸ਼ਮਸ਼ਾਨ ਘਾਟ ਤੋਂ ਲੈ ਕੇ ਤੇ ਜੋ ਵੀ ਪਿੰਡ ਦੀਆਂ ਗਲੀਆਂ, ਸ਼ਮਸ਼ਾਨ ਘਾਟ ਤੋਂ ਗੁਰਦੁਆਰਾ ਸਾਹਿਬ ਤੱਕ ਰਾਹ, ਹੋਰ ਵੀ ਬਹੁਤ ਕੁਝ ਤੁਸੀਂ ਜਾ ਕੇ ਆਪ ਵੇਖ ਕੇ ਆਇਓ, ਫਿਰ ਤੁਸੀਂ ਦੱਸੋ ਸਾਨੂੰ ਆਪ ਆਣ ਕੇ ਵੀ ਕੀ ਕੀ ਪਿੰਡ 'ਚ ਹੋਇਆ।
ਹਾਂਜੀ। ਅੱਛਾ। ਮੈਂ ਸਰਵਣ ਵੀਰ ਜੀ ਇੱਕ ਬੇਨਤੀ ਕਰਦਾ ਵੀ ਕਿਉਂਕਿ ਵਿਧਾਇਕ ਧੁੰਨ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਵੀ ਜਿਹੜੇ ਪਿੰਡ ਦੇ ਵਿੱਚ ਵਿਕਾਸ ਕਾਰਜ ਹੋਇਆ ਹੋਊਗਾ ਤੇ ਮੈਂ ਆਣ ਕੇ ਵੋਟਾਂ ਮੰਗੂੰਗਾ ਤੇ ਮੈਨੂੰ ਵੋਟਾਂ ਪਾ ਦਿਓ, ਜੇ ਵਿਕਾਸ ਕਾਰਜ ਨਾ ਆਇਆ ਤੇ ਵੋਟਾਂ ਨਾ ਪਾਇਓ। ਉਹਦੇ ਹਿਸਾਬ ਦੇ ਨਾਲ ਤੁਸੀਂ ਵਿਕਾਸ ਕਾਰਜ ਤਕਰੀਬਨ ਸਾਰਾ ਕਰਵਾ ਦਿੱਤਾ।
ਇਹ ਇੱਕ ਥੋੜ੍ਹੀ ਭਾਈ ਮੈਂ ਤੁਹਾਨੂੰ ਪਹਿਲੋਂ ਗੱਲ ਦੱਸਣਾ ਚਾਹਣਾ ਇੱਕ, ਇਹ ਗੱਲ ਤੇ ਉਹਨਾਂ ਦੀ ਕਹਿਣ ਦੀ ਬਾਝ ਦੀ ਆ, ਉਹਨਾਂ ਨੇ ਪਹਿਲੋਂ ਜਦੋਂ ਐਮਐਲਏ ਬਣੇ ਸੀ ਨਾ, ਉਹਨਾਂ ਦੀਆਂ ਦੇਣਾ ਵੇਖ ਲਿਓ, ਸੁਣ ਲਿਓ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਐਮਐਲਏ ਬਣਨ ਤੋਂ ਬਾਅਦ ਜੇ ਮਹੀਨੇ ਇੱਕ ਦੇ ਦੋਵਾਂ ਮਹੀਨਿਆਂ ਬਾਅਦ ਸਾਡੇ ਪਿੰਡ ਨੂੰ ਪੱਚੀ ਸੌ ਲੀਟਰ ਵਾਲੀ ਟੈਂਕੀ ਮਿਲੀ ਪਾਣੀ ਦੀ।
ਹੂੰ। ਜੀ। ਵਾਹ ਜੀ ਵਾਹ।
ਠੀਕ ਹੈ, ਉਹ ਅੱਜ ਸਾਡੇ ਸਾਰੇ ਪਿੰਡ ਦੇ ਲੋਕ ਮੱਸਿਆ ਤੇ ਵੀ ਜਾਂ ਹੋਰ ਲਾਗੇ ਬੰਨੇ ਪਿੰਡ ਮੇਲਾ ਮੂਲਾ ਹੁੰਦਾ ਉੱਥੇ ਹੀ ਵਰਦੇ ਆ।
ਹੂੰ।
ਜਿੱਥੇ ਹਰ ਕਿਸੇ ਬੰਦੇ ਨੇ ਜਾਣਾ ਵਾ, ਸਾਡੇ ਪਿੰਡ ਸ਼ਮਸ਼ਾਨ ਘਾਟ।
ਜੀ।
ਸ਼ਮਸ਼ਾਨ ਘਾਟ ਸਾਰਿਆਂ ਨਾਲੋਂ ਪਹਿਲ ਦੇ ਆਧਾਰ ਤੇ ਸਾਡਾ ਸ਼ਮਸ਼ਾਨ ਘਾਟ ਦਾ ਕੰਮ ਹੋਇਆ। ਉਹਦੇ ਸਾਡੇ ਪਿੰਡ ਦੇ ਵੀ ਜਦੋਂ ਕੋਈ ਇਦਾਂ ਦਾ ਕੋਈ ਮਰਨਾ ਸੱਚ ਆ, ਠੀਕ ਹੈ, ਜਦੋਂ ਕੋਈ ਸਾਡੇ ਪਿੰਡ ਦੀ ਤੇ ਗੱਲ ਕੋਈ ਨਹੀਂ, ਜਦੋਂ ਕੋਈ ਸਾਡੇ ਰਿਸ਼ਤੇਦਾਰ ਜਾਂ ਕੋਈ ਵੀ ਪਿੰਡ ਦੇ ਕੋਈ ਬਾਹਰੋਂ ਰਿਸ਼ਤੇਦਾਰ ਕੋਈ ਆਉਂਦੇ ਆ ਨਾ ਮਰਗ ਦੇ, ਉਹ ਸਾਰਿਆਂ ਨਾਲੋਂ ਪਹਿਲੋਂ ਆਣ ਕੇ ਸਾਡੇ ਪਿੰਡ ਦੇ ਜਿਹੜੇ ਪੁਰਾਣੇ ਮੋਹਤਬਾਰ ਉਹਨਾਂ ਨੇ ਗਾਲਾਂ ਕੱਢਦੇ ਵੀ ਕਮ ਸੇ ਕਮ ਯਾਰ ਤੁਸੀਂ ਸਾਰਿਆਂ ਨਾਲੋਂ ਪਹਿਲੋਂ ਆਹ ਤੇ ਕੰਮ ਬਣਾ ਲਓ, ਗਲੀਆਂ ਨਾਲੀਆਂ ਤੁਸੀਂ ਗੱਲ ਛੱਡੋ ਹਾਂ।
ਠੀਕ ਹੈ। ਹੂੰ। ਹੂੰ ਹੂੰ। ਬਿਲਕੁਲ।
ਸਾਡੇ ਪੁੱਛਣ ਤੋਂ ਬਗੈਰ ਹੀ ਸਾਰਿਆਂ ਨਾਲੋਂ ਪਹਿਲਾ ਕੰਮ ਉਹਨਾਂ ਨੇ ਉਹ ਕਰਾਇਆ।
ਠੀਕ ਹੈ।
ਠੀਕ ਹੈ, ਦੂਜੇ ਨੰਬਰ ਤੇ ਕੋਈ ਅਸੀਂ ਕਹਿੰਦੇ ਵੀ ਇੱਕ ਵਧੀਕ ਚੰਗਾ ਹੋਵੇ ਨਾ ਤੇ ਸਾਰੇ ਕੰਮ ਨੂੰ ਧੱਕੇ ਨਾਲ ਲਈ ਫਿਰਦਾ।
ਹੂੰ। ਹੂੰ।
ਸਾਡੇ ਪਿੰਡ ਆ ਵੇਖ ਲਓ ਤੁਸੀਂ, ਅੱਸੀ ਪਰਸੈਂਟ ਕੰਮ ਹੋਇਆ ਸਾਰੀ ਉਹਨਾਂ ਦੀ ਮਿਹਰਬਾਨੀ ਕਰਕੇ।
ਹੂੰ ਹੂੰ।
ਤੇ ਇਹ ਹਿਸਾਬ ਤੁਸੀਂ ਲਾ ਲਓ ਵੀ ਜੇ ਉਹਨਾਂ ਦੀ ਮਿਹਰਬਾਨੀ ਕਰਕੇ ਬਿਨਾਂ ਮੰਗਿਆਂ ਤੋਂ ਹੀ ਵੀ ਜਾਂ ਬਿਨਾਂ ਕੁਝ ਆਖਿਆਂ ਤੋਂ ਹੀ ਜਾਂ ਬਿਨਾਂ ਕੋਈ ਸ਼ਰਤ ਰੱਖਿਆਂ ਤੋਂ ਹੀ ਆਪਣਾ ਸਾਰਾ ਪਿੰਡ ਦਾ ਕੰਮ ਕਰਾਦਾ, ਵੋਟਾਂ ਕਿਉਂ ਨਾ ਪੈਣਗੀਆਂ ਯਾਰ?
ਬਿਲਕੁਲ ਬਿਲਕੁਲ।
ਅਸੀਂ ਅੱਜ ਫਿਰ ਤੁਹਾਨੂੰ ਕਹਿ ਨੇ ਵੀ ਸਾਡੀ ਸੱਤਰ ਤੋਂ ਅੱਸੀ ਪਰਸੈਂਟ ਵੋਟਾਂ ਇਹਨਾਂ ਨੂੰ, ਚਲੋ ਧੜੇਬਾਜ਼ੀ ਹਰ ਕੇ ਪਿੰਡਾਂ ਵਿੱਚ ਹੁੰਦੀ ਆ, ਆਪਾਂ ਉਹਨਾਂ ਨੂੰ ਕੁਝ ਕਹਿੰਦੇ ਵੀ ਨਹੀਂ, ਉਹਨਾਂ ਨੇ ਆਪ ਦਾ ਜ਼ੋਰ ਲਾਉਣਾ, ਅਸੀਂ ਆਪ ਦਾ ਜ਼ੋਰ ਲਾਉਣਾ, ਪਰ ਅੱਜ ਕੱਲ੍ਹ ਲੋਕ ਸਿਆਣੇ ਆ, ਲੋਕ ਕੰਮ ਕਾਰ ਵੇਂਦੇ ਆ, ਬੰਦੇ ਦਾ ਹਿਸਾਬ ਕਿਤਾਬ ਵੇਂਦੇ ਆ।
ਹੂੰ। ਹੂੰ। ਹੂੰ।
ਇਹ ਨਹੀਂ ਵੀ ਕੋਈ ਫੋਕੇ ਦਬਕੇ ਮਾਰੀ ਜਾਊਗਾ, ਇਦਾਂ ਕਰ ਲਾਂਗੇ, ਉਹ ਕਰ ਦਾਂਗੇ, ਇਦਾਂ ਵੋਟਾਂ ਨਹੀਂ ਪੈਣੀਆਂ। ਅੱਛਾ, ਨਾਲ ਭਾਜੀ ਇੱਕ ਦੂਜੀ ਗੱਲ ਹੋ ਰਿਹਾ, ਤੁਸੀਂ ਅਸੀਂ ਤੁਹਾਨੂੰ ਆਪਦੇ ਮੂੰਹ ਕੀ ਆਖਣਾ ਵਾ, ਤੁਸੀਂ ਸਾਡੇ ਪਿੰਡ ਚੱਲ ਜਿਓ, ਸਾਡੀ ਉਹ ਪਤਾ ਨਹੀਂ, ਜਾਂ ਤੁਸੀਂ ਕੋਈ ਲਾਗੇ ਸਾਡੀ ਵਿਰੋਧੀ ਪਾਰਟੀ ਦਾ ਵੀ ਬੰਦਾ ਕੋਈ ਹੋਵੇ, ਤੁਸੀਂ ਜਾਂ ਹੋਰ ਕੋਈ ਬੰਦਾ ਹੋਵੇ, ਤੁਸੀਂ ਕਿਸੇ ਬੰਦੇ ਕੋਲ ਵੀ ਜਾ ਕੇ ਪਿੰਡ ਦੇ ਵਿਕਾਸ ਬਾਰੇ ਪੁੱਛ ਲਿਓ, ਪਿਛਲੇ ਸਮਿਆਂ ਦਾ ਵਿਕਾਸ ਤੇ ਹੁਣ ਦਾ ਜੋ ਜੋ ਕੁਝ ਵੀ ਹੋਇਆ ਵਾ ਤੁਸੀਂ ਪੁੱਛ ਸਕਦੇ ਬਿਨਾਂ ਝਿਜਕੇ। ਜਿਹੜੇ ਮਰਜ਼ੀ ਪਿੰਡ ਦੇ ਮੋਟਰਸਾਈਕਲ ਖਿਲਾਰ ਕੇ, ਆਪਦਾ ਕੋਈ ਸੰਦ ਆਪਦਾ ਖਿਲਾਰ ਕੇ, ਜਿਹੜਾ ਤੁਹਾਨੂੰ ਬੰਦਾ ਰਾਹ 'ਚ ਮਿਲ ਪਿਆ ਉਹਨੂੰ ਗੁੱਟੋਂ ਫੜ ਕੇ ਪੁੱਛ ਲਿਓ, ਭਾਵੇਂ ਦੱਸੋ ਤੁਹਾਡੇ ਪਿੰਡ ਦਾ ਕੀ ਮਾਹੌਲ ਚੱਲ ਰਿਹਾ।
ਧੰਨਵਾਦ ਜੀ। ਕੀ ਨਾਮ ਹੈ ਜੀ ਤੁਹਾਡਾ?
ਵੀਰ ਜੀ, ਮੇਰਾ ਨਾਮ ਰਣਜੀਤ ਸਿੰਘ, ਪਿੰਡ ਜਮਾਲਪੁਰ, ਸਰਪੰਚ ਜੀ।
ਅੱਛਾ ਜੀ ਸਰਪੰਚ ਸਾਹਿਬ, ਜਿਹੜੇ ਪਿੰਡ ਦੇ ਵਿਕਾਸ ਕਾਰਜਾਂ ਦੀ ਗੱਲ ਕਰੀਏ ਤੇ ਕਿਵੇਂ ਦੇ ਜਿਹੜੇ ਵਿਕਾਸ ਕਾਰਜ ਜਿਹੜੇ ਕੀਤੇ ਗਏ ਤੁਹਾਡੇ ਵੱਲੋਂ?
ਵਿਕਾਸ ਵੀਰ ਜੀ, ਦੋ ਤਿੰਨ ਸਾਲ ਹੋ ਗਏ ਸਾਡੀ ਸਰਕਾਰ ਆਈ ਨੂੰ ਜੀ। ਤਿੰਨਾਂ ਸਾਲਾਂ 'ਚ ਅਸੀਂ ਪਿੰਡ ਆਪਦਾ ਮੁਕੰਮਲ ਤੌਰ ਤੇ ਕਿ ਅੱਸੀ ਪਰਸੈਂਟ ਕੰਮ ਕਰ ਚੁੱਕੇ ਹਾਂ।
ਠੀਕ ਹੈ।
ਉਹਦੇ ਵਿੱਚ ਕੰਮ ਸਾਡੇ ਪਿੰਡ ਹੁਣ ਇੱਕ ਕੂੜਾਦਾਨ ਬਣ ਗਿਆ ਜੀ।
ਹੂੰ।
ਇੱਕ ਅਸੀਂ ਆਂਗਣਵਾੜੀ ਸੈਂਟਰ ਜੋ ਪਹਿਲੀਆਂ ਸਰਕਾਰਾਂ ਨੂੰ ਪਹਿਲੇ ਸਰਪੰਚਾਂ ਨੂੰ ਵੀ ਕਹਿੰਦੇ ਰਹੇ ਆ ਕਿ ਬੱਚਿਆਂ ਦੇ ਨਿੱਕੇ ਬਹਿਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਸਕੂਲ ਦੇ ਵਿੱਚ।
ਅੱਛਾ ਜੀ।
ਉਹ ਅਸੀਂ ਆਂਗਣਵਾੜੀ ਸੈਂਟਰ ਵੀ ਬੱਚਿਆਂ ਵਾਸਤੇ।
ਉਹ ਬੱਚੇ ਫਿਰ ਕਿੱਥੇ ਬਹਿੰਦੇ ਸੀ ਭਾਜੀ?
ਉਹ ਭਾਜੀ ਬੱਚੇ ਇਸ ਤਰ੍ਹਾਂ ਹੀ, ਉਹ ਪਹਿਲਾ ਜਿਹੜਾ ਸਕੂਲ ਸਾਡਾ ਪੰਜਵੀਂ ਦਾ, ਉਹ ਇੱਕ, ਇੱਕ ਖਸਤੀ ਹਾਲਤ ਦਾ ਕਮਰਾ ਪਿਆ ਵਾ, ਉਹਦਾ ਲੈਂਟਰ ਵੀ ਬ- ਉੱਤੋਂ ਡਿੱਗਣ ਨੂੰ ਤਿਆਰ ਹੈ ਜੀ। ਉਹਦੇ ਵਿੱਚ ਬੱਚੇ ਉਹ ਸਾਡੇ ਛੋਟੇ ਬਹਿੰਦੇ ਸੀ, ਥੱਲੇ ਹੀ ਮੈਟ ਵਿਛਾ ਕੇ।
ਹੂੰ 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 ਅੱਛਾ।
ਤੇ ਹੁਣ ਅਸੀਂ ਧੁੰਨ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਉਹਨਾਂ ਸਾਨੂੰ ਦਿੱਤਾ ਸਹਿਯੋਗ ਤੇ ਉਹਨਾਂ ਦੀ ਨਵਾਂ ਕਮਰਾ ਬਣਾਤਾ ਉਹਨਾਂ ਦੀ।
ਵੀ ਨਵਾਂ ਕਮਰਾ ਬਣਾਤਾ, ਔਰ ਰਸੋਈ ਵਗੈਰਾ ਵੀ ਬਣਾ ਕੇ ਦਿੱਤੀ ਨਾਲ?
ਸਭ ਕੁਝ, ਰਸੋਈ, ਲੈਟਰਿਨ, ਬਾਥਰੂਮ ਸਾਰਾ ਕੁਝ ਨਾਲ ਤਿਆਰ ਕੀਤਾ ਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਹੋਏ ਜੀ?
ਇੱਕ ਭਾਜੀ ਇੱਕ ਪਾਰਕ ਬਣਾ ਰਹੇ ਹਾਂ ਜੀ ਪਿੰਡ।
ਅੱਛਾ ਜੀ।
ਹਾਂਜੀ, ਬਾਕੀ ਤੁਸੀਂ ਪਿੰਡ ਵੇਖ ਹੀ ਲੈਣਾ ਜਾ ਕੇ, ਵੇਖ ਜੋ ਜੋ ਸਾਡੇ ਪਿੰਡ ਦਾ ਕੰਮ ਹੋਇਆ ਜੀ।
ਅੱਛਾ ਜੀ।
ਗਲੀਆਂ ਨਾਲੀਆਂ ਤੇ ਤੁਹਾਨੂੰ ਪਤਾ ਸੱਤਰ ਸਾਲ ਤੋਂ ਗਲੀਆਂ ਨਾਲੀਆਂ ਦੇ ਵਿੱਚ ਹੀ ਦੂਜੀਆਂ ਸਰਕਾਰਾਂ ਨੇ ਕੱਢਤੀਆਂ ਤੇ ਪਰ ਗਲੀਆਂ ਨਾਲੀਆਂ ਵੀ ਸਾਡੇ ਪਿੰਡ ਦੀਆਂ ਨਹੀਂ ਬਣੀਆਂ ਜੀ।
ਇਹੀ ਗੱਲ ਹੈ ਸਰਪੰਚ ਸਾਹਿਬ, ਜਿਹੜੇ ਵੀ ਜਿਹੜੇ ਅਹ, ਨੁਮਾਇੰਦੇ ਬਣਦੇ ਆ ਉਹ ਗਲੀਆਂ ਨਾਲੀਆਂ ਨੂੰ ਲੈ ਕੇ ਪੰਜ ਸਾਲ ਲੰਘਾ ਦਿੰਦੇ ਆ। ਤੇ ਅੱਜ ਦੀ ਜੇ ਆਪਾਂ ਗੱਲ ਕਰੀਏ, ਸਾਡੇ ਵਿਧਾਇਕ ਸਰਵਨ ਸਿੰਘ ਧੁੰਨ ਨੇ ਇਹ ਗੱਲ ਕਹੀ ਸੀ ਵੀ ਜੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਹੋਇਆ ਹੋਊਗਾ ਤਾਂ ਮੈਂ ਵੋਟਾਂ ਮੰਗਣ ਜਾਵਾਂਗਾ, ਅਦਰ ਨਹੀਂ ਮੈਂ ਵੋਟਾਂ ਮੰਗਣ ਨਹੀਂ ਜਾਂਦਾ।
ਹਾਂਜੀ, ਉਹਨਾਂ ਭਾਜੀ ਹੁਣਾਂ ਤੇ ਇਹ ਗੱਲ ਬਿਲਕੁਲ ਸਹੀ ਕਹੀ ਸੀ।
ਹੂੰ
ਉਹ ਪਿੰਡ ਦਾ ਵਿਕਾਸ ਕਰਾ ਵੀ ਰਹੇ ਆ ਜੀ, ਪਹਿਲ ਦੇ ਆਧਾਰ ਤੇ ਪਿੰਡਾਂ ਦੇ ਵਿਕਾਸ ਕਰਾ ਰਹੇ ਆ।
ਹੂੰ ਹੂੰ
ਬਾਕੀ ਉਹਨਾਂ ਸਾਡੇ ਪਿੰਡ ਜਦੋਂ ਤੋਂ ਐਮ ਐਲ ਏ ਬਣੇ ਸਰਦਾਰ ਸਰਵਨ ਸਿੰਘ ਧੁੰਨ, ਸਾਡੇ ਪਿੰਡ ਘੱਟ ਤੋਂ ਘੱਟ ਵੀ ਮੇਰੇ ਹਿਸਾਬ ਨਾਲ ਕੋਈ ਪੰਜੀ ਤੀਹ ਵਾਰੀ ਸਾਡੇ ਪਿੰਡ ਉਹ ਗੇੜੇ ਮਾਰਦੇ ਆਣ ਕੇ ਕੰਮਕਾਜ ਵੇਂਹਦੇ ਆ ਵੀ ਕੰਮਕਾਜ ਕਿਹੋ ਜਿਹਾ ਚੱਲ ਰਿਹਾ, ਕੀ ਕੰਮ ਹੋ ਰਿਹਾ।
ਹੂੰ ਹੂੰ। ਬਾਕੀ ਸਰਪੰਚ ਸਾਹਿਬ, ਪਿੰਡ ਦੇ ਵਿੱਚ ਮੈਂ ਇੱਕ ਦੋ ਬੰਦਿਆਂ ਨੂੰ ਮਿਲਿਆ, ਅਜੇ ਅਜੇ ਪਿੰਡ ਤੁਹਾਡੇ ਜਾਣਾ ਵਾ। ਲੋਕ ਕਹਿੰਦੇ ਆ ਵੀ ਸਰਵਣ ਤੇ ਜਿਹੜਾ ਰਣਜੀਤ ਸਿੰਘ ਆ, ਇਹਨਾਂ ਵਿੱਚ ਕੋਈ ਫਰਕ ਨਹੀਂ ਲੱਗਦਾ, ਵੀ ਜਿਹੜਾ ਕ- ਕੰਮ ਨੂੰ ਜਿਹੜਾ ਇਹ ਦੋਵੇਂ ਤਤਪਰ ਹੀ ਰਹਿੰਦੇ ਆ, ਵੀ ਜਦੋਂ ਵੀ ਕੋਈ ਕੰਮ ਕਹਿੰਦਾ ਉਹਨੂੰ ਭੱਜ ਉੱਠਦੇ ਆ ਤੇ ਉਹਨੂੰ ਪਹਿਲ ਦੇ ਆਧਾਰ ਤੇ ਕਰਵਾਉਂਦੇ ਆ।
ਹਾਂਜੀ, ਇਹ ਵੀਰ ਜੀ ਗੱਲ ਸੱਚ ਹੈ ਜੀ। ਸਾਡਾ ਸਰਵਣ ਭਰਾ ਸਾਡੇ ਤੋਂ ਵੱਡਾ ਵਾ, ਅਸੀਂ ਇਹਦੇ ਸਹਿਯੋਗ ਦੇ ਨਾਲ ਜੋ ਵੀ ਸਾਨੂੰ ਇਹ ਕੰਮ ਕਹਿੰਦਾ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰੀਦਾ ਜੀ। ਇੱਕ ਸਾਡੇ ਨਾਲ ਵੀਰ ਯਾਦਵਿੰਦਰ ਸਿੰਘ ਆ, ਅਸੀਂ ਸਾਰੇ ਤਿੰਨੇ ਭਰਾ ਰਲ ਮਿਲ ਕੇ ਅਸੀਂ ਪਿੰਡ ਦਾ ਕੰਮ ਕਰ ਰਹੇ ਹਾਂ।
ਹੂੰ ਹੂੰ
ਜਿੰਨਾ ਵੀ ਸਾਡੇ ਪਿੰਡ ਦਾ ਕੰਮ ਜੋ ਵੀ ਰਹਿੰਦੇ ਆ ਕੰਮ, ਉਹ ਅਸੀਂ ਵੱਧ ਚੜ੍ਹ ਕੇ ਕਰਾਵਾਂਗੇ ਅੱਗੇ। ਜਿਹੜੇ ਵੀ ਕੰਮ ਸਾਨੂੰ ਜੋ ਵੀ ਪਿੰਡ ਦੇ ਕਹਿਣਗੇ ਵੀ ਆਹ ਕੰਮ ਪਿੰਡ ਦਾ ਹੋਣ ਵਾਲਾ, ਤੇ ਉਹ ਸਰਵਨ ਸਿੰਘ ਧੁੰਨ ਦੇ ਗਾੜੀ ਅਸੀਂ ਮੰਗ ਰੱਖਾਂਗੇ ਤੇ ਉਹਨਾਂ ਤੋਂ ਕੋਈ ਜੋ ਵੀ ਸਾਨੂੰ ਸਹੂਲਤ ਮਿਲੂਗੀ ਉਹ ਪਿੰਡ ਨੂੰ ਦੇਵਾਂਗੇ।
ਯਾਰਾ ਮੰਗ ਮੁੰਗ ਕਾਹਦੀ ਰੱਖਣੀ ਭਾਜੀ, ਕੋਈ ਮੰਗ ਨਹੀਂ ਯਾਰਾ। ਅੱਗੇ ਉਹ ਧੁੰਨ ਸਾਹਿਬ ਦੇ ਇਹੋ ਗੱਲ ਕਹਿੰਦੇ ਵੀ ਜਿਹੜਾ ਕੰਮ ਤੁਹਾਨੂੰ ਰਹਿੰਦਾ ਕੰਮ ਕੋਈ ਰਹਿਣਾ ਨਹੀਂ ਚਾਹੀਦਾ, ਸਾਰੇ ਕੰਮ ਕਰ ਦਿਓ।
ਹੂੰ।
ਅਸੀਂ ਤਾਂ ਕਿਸੇ ਬੰਦੇ ਨੂੰ ਪੁੱਛਿਆ ਵੀ ਨਹੀਂ। ਆ ਜਿਹੜਾ ਕੰਮ ਸਾਨੂੰ ਮਿਸਤਰੀ ਆ, ਤਿੰਨ ਮਿਸਤਰੀ ਲੱਗੇ ਆ, ਤਿੰਨੇ ਨਹੀਂ ਤੇ ਇਹਨਾਂ ਨੂੰ ਵੇਲ ਨਹੀਂ, ਕੰਮ ਮੁੱਕਦਾ ਵਾ, ਦੂਜੇ ਬੰਨੇ ਕੰਮ ਤਿਆਰ।
ਅੱਛਾ ਜੀ। ਹੂੰ।
ਅਗਲੇ ਸਾਡੇ ਪਿੰਡ ਜਿਹੜੀ ਗਲੀਆਂ ਬੰਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਸਾਡੇ ਪਿੰਡ ਗਲੀ ਆ, ਸਵੇਰੇ ਸਾਡੀ ਗਲੀ 'ਚ ਆ ਜਾਣਾ, ਕਿਤੇ ਗਲੀ 'ਚ
ਹੂੰ।
ਸਵੇਰੇ ਸਾਡੀ ਗਲੀ ਹੈ।
ਜਾਣਾ।
ਠੀਕ ਹੈ ਜੀ।
ਬਾਕੀ ਕੰਮ ਸਾਡੇ ਪਿੰਡ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਜੀ।
ਧੰਨਵਾਦ ਜੀ, ਧੰਨਵਾਦ, thank you. ਆਓ ਅਸੀਂ ਤੁਹਾਨੂੰ ਪਿੰਡ ਜਮਾਲਪੁਰਾ ਦਾ ਸ਼ਮਸ਼ਾਨ ਘਾਟ ਦਿਖਾਉਂਦੇ ਹਾਂ ਅਤੇ ਗੱਲਬਾਤ ਕਰਦੇ ਹਾਂ ਮੈਂਬਰ ਪੰਚਾਇਤ ਯਾਦਵਿੰਦਰ ਸਿੰਘ ਦੇ ਨਾਲ ਕਿ ਉਹ ਇਸ ਸ਼ਮਸ਼ਾਨ ਘਾਟ ਬਾਰੇ ਕੀ ਕਹਿਣਾ ਚਾਹੁੰਦੇ ਹਨ। ਯਾਦਵਿੰਦਰ ਸਿੰਘ ਜੀ, ਫਿਰ ਇਹ ਜਿਹੜਾ ਸ਼ਮਸ਼ਾਨ ਘਾਟ ਆ ਜੀ, ਇਹ ਵੀ ਨਵਾਂ ਤਿਆਰ ਕਰਵਾਇਆ ਜੀ?
ਹਾਂਜੀ ਹਾਂਜੀ। ਇਹ ਵੀ ਜੀ ਪਹਿਲਾਂ ਮਤਲਬ ਬਹੁਤ ਮਾੜੇ ਹਾਲਾਤ ਸੀ, ਕੰਧਾਂ ਕੁੰਧਾਂ ਦੀਆਂ ਡਿੱਗੀਆਂ ਸੀ ਸਾਰੀਆਂ ਜੀ।
ਹੂੰ।
ਹਾਂਜੀ, ਤੇ ਜਦੋਂ ਦੇ ਐਮ ਐਲ ਏ ਸਾਹਿਬ ਆਏ ਆ, ਉਹਨਾਂ ਮਤਲਬ ਚਲੋ ਵੀਰ ਹੋਣਾ ਦੀ ਡਿਊਟੀ ਲਾਈ, ਵੀਰ ਸਰਵਨ ਦੀ, ਸਾਡੇ ਰਣਜੀਤ ਸਰਪੰਚ ਸਿੰਘ, ਉਹਨਾਂ ਦੇ ਦੇਣ ਹੇਠ ਇਹ ਸਾਰੇ ਕੰਮ ਹੋ ਰਹੇ ਆ। ਸਭ ਤੋਂ ਪਹਿਲਾਂ ਤੇ ਧੰਨਵਾਦ ਅਸੀਂ ਇਹ ਕਰਦੇ ਹਾਂ ਐਮ ਐਲ ਏ ਸਾਹਿਬ ਦਾ ਕਿ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜਿਨ੍ਹਾਂ ਸਾਡੇ ਪਿੰਡ ਨੂੰ ਮਤਲਬ ਸੋਹਣਾ ਤੇ ਸੁਚੱਤਾ ਬਣਾ ਦਿੱਤਾ ਜੀ।
ਹੂੰ।
Audio Jungle. Audio Jungle.